ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Australia News Bulletin ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। B A P S ਨੇ ਸਿਡਨੀ ਵਿੱਚ ਮਨਾਇਆ ਫੁੱਲਡੋਲ ਫੈਸਟੀਵਲ, ਆਸਟ੍ਰੇਲੀਆਈ ਪ੍ਰਧਾਨ ਮੰਤਰੀ ਨੇ ਵੀ ਕੀਤੀ ਸ਼ਿਰਕਤ। ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਰੱਖਿਆ ਨੀਤੀ ਲਈ ਹੋਇਆ ਸੰਵਾਦ, ਦੋਵਾਂ ਦੇਸ਼ਾਂ ਵਿਚਕਾਰ ਵਧੀ ਨੇੜਤਾ। ਐਡਮ ਗਿਲਕ੍ਰਿਸਟ ਨੇ ਆਈ ਪੀ ਐਲ ਦੇ ਸਭ ਤੋਂ ਵਧੀਆ ਪਲੇਇੰਗ ਗਿਆਰਾਂ ਦੀ ਕੀਤੀ ਚੋਣ, ਨਹੀਂ ਚੁਣਿਆ ਇੱਕ ਵੀ ਆਸਟ੍ਰੇਲੀਆਈ ਖਿਡਾਰੀ। ਨਹੀਂ ਚੱਲੇਗਾ ਤਸਮਾਨੀਆ ਦਾ ਪਨਾਮਾ ਤਿਉਹਾਰ ਦੋ ਹਜ਼ਾਰ ਛੱਬੀ, ਸੰਸਥਾਪਕਾਂ ਨੇ ਕੀਤਾ ਦਾਅਵਾ, ਲੱਕੜ ਕੱਟਣ ਨਾਲ ਸਾਈਟ ਨੂੰ ਖਤਰਾ। B A P S ਨੇ ਸਿਡਨੀ ਦੇ ਦੱਖਣ ਪੱਛਮੀ ਖੇਤਰ ਵਿੱਚ ਫੁੱਲਡੋਲ ਫੈਸਟੀਵਲ ਬਹੁਤ ਉਤਸ਼ਾਹ ਨਾਲ ਮਨਾਇਆ। ਇਹ ਸਮਾਗਮ ਹਾਲ ਹੀ ਵਿੱਚ ਕੈਂਪਸ ਕ੍ਰੀਕ ਦੇ B A P S Shri Swaminarayan Hindu ਮੰਦਰ ਅਤੇ ਸੱਭਿਆਚਾਰਕ ਕੰਪਲੈਕਸ ਵਿੱਚ ਮਨਾਇਆ ਗਿਆ ਸੀ, ਜਿਸ ਵਿੱਚ ਸਿਡਨੀ ਦੇ ਵੱਖ-ਵੱਖ ਹਿੱਸਿਆਂ ਦੇ ਲੋਕਾਂ ਦੇ ਨਾਲ-ਨਾਲ ਅਮਰੀਕਾ, ਯੂਕੇ, ਨਿਊਜ਼ੀਲੈਂਡ ਅਤੇ ਜਾਪਾਨ ਦੇ ਸ਼ਰਧਾਲੂਆਂ ਤੇ ਆਸਟ੍ਰੇਲੀਆਈ ਪ੍ਰਧਾਨ ਮੰਤਰੀ anthony albanese ਨੇ ਵੀ ਸ਼ਿਰਕਤ ਕੀਤੀ। ਫੁੱਲਡੋਲ ਫੈਸਟੀਵਲ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਸੀ। ਇਹ ਸੰਗੀਤ, ਨਾਚ, ਰਿਵਾਇਤੀ ਪ੍ਰਦਰਸ਼ਨਾਂ ਅਤੇ ਰੰਗਾਂ ਦਾ ਇੱਕ ਸ਼ਾਨਦਾਰ ਪ੍ਰਦਰਸ਼ਨ ਸੀ। B A P S ਦੇ ਬੁਲਾਰੇ ਅਨੁਸਾਰ ਫੁੱਲਡੋਲ ਸਾਡੇ ਭਾਈਚਾਰੇ ਲਈ ਇੱਕ ਖਾਸ ਮੌਕਾ ਹੈ। ਪਿਛਲੇ ਇੱਕ ਸੌ ਪੰਦਰਾਂ ਸਾਲਾਂ ਵਿੱਚ ਇਹ ਸਿਰਫ ਦੂਜੀ ਵਾਰ ਹੈ ਜਦੋਂ ਇਹ ਭਾਰਤ ਤੋਂ ਬਾਹਰ ਮਨਾਇਆ ਗਿਆ ਹੈ। ਸਿਡਨੀ ਵਿੱਚ ਇਸ ਨੂੰ ਇੰਨੇ ਸ਼ਾਨਦਾਰ ਰੂਪ ਵਿੱਚ ਦੇਖਣਾ ਸੱਚਮੁੱਚ ਅਨੋਖਾ ਹੈ। ਫੁੱਲਡੋਲ ਤਿਉਹਾਰ ਆਸਟ੍ਰੇਲੀਆਈ ਭਾਈਚਾਰੇ ਨਾਲ ਭਾਰਤੀ ਪਰੰਪਰਾਵਾਂ ਨੂੰ ਸਾਂਝਾ ਕਰਨ ਅਤੇ ਆਪਣੀਆਂ ਅਧਿਆਤਮਕ ਜੜ੍ਹਾਂ ਨਾਲ ਦੁਬਾਰਾ ਜੁੜਨ ਦਾ ਇੱਕ ਮੌਕਾ ਵੀ ਸੀ। ਉਸਾਰੀ ਅਧੀਨ ਪੱਛਮੀ ਸਿਡਨੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਸਥਿਤ ਇਸ ਸੱਭਿਆਚਾਰਕ ਕੰਪਲੈਕਸ ਨੇ ਤਿਉਹਾਰ ਲਈ ਇੱਕ ਸ਼ਾਨਦਾਰ ਪਿਛੋਕੜ ਦਾ ਪ੍ਰਦਰਸ਼ਨ ਕੀਤਾ। ਪ੍ਰਧਾਨ ਮੰਤਰੀ ਅਲਬਾਨੀਜ਼ ਨੇ ਇਸ ਨੂੰ ਕਮਾਲ ਦੇ ਵਿਕਾਸ ਦੀ ਇੱਕ ਸ਼ਾਨਦਾਰ ਉਦਾਹਰਣ ਦੱਸਿਆ ਹੈ। ਇਹ ਮੰਦਰ ਸਿਰਫ ਪੂਜਾ ਸਥਾਨ ਨਹੀਂ ਹੈ, ਸਗੋਂ ਇਹ ਸ਼ਾਂਤੀ, ਨੇੜਤਾ ਅਤੇ ਆਪਣੇਪਨ ਦਾ ਸਥਾਨ ਹੈ, ਜਿੱਥੇ ਹਰ ਵਿਅਕਤੀ ਆਪਣੇ ਧਰਮ ਅਤੇ ਪਿਛੋਕੜ ਦੀ ਪਰਵਾਹ ਕੀਤੇ ਬਿਨਾਂ ਘਰ ਵਰਗਾ ਮਹਿਸੂਸ ਕਰ ਸਕਦਾ ਹੈ। ਭਾਰਤ ਆਸਟ੍ਰੇਲੀਆਈ ਰੱਖਿਆ ਨੀਤੀ ਸੰਵਾਦ ਦਾ ਨੌਵਾਂ ਐਡੀਸ਼ਨ ਬੀਤੇ ਦਿਨ ਨਵੀਂ ਦਿੱਲੀ ਵਿੱਚ ਆਯੋਜਿਤ ਕੀਤਾ ਗਿਆ ਸੀ। ਭਾਰਤੀ ਵਫਦ ਦੀ ਅਗਵਾਈ ਸੰਯੁਕਤ ਸਕੱਤਰ ਅਮਿਤਾਭ ਪ੍ਰਸਾਦ ਨੇ ਕੀਤੀ, ਜਦੋਂ ਕਿ ਆਸਟ੍ਰੇਲੀਆਈ ਪੱਖ ਦੀ ਅਗਵਾਈ ਆਸਟ੍ਰੇਲੀਆ ਦੇ ਰੱਖਿਆ ਵਿਭਾਗ ਦੇ ਅੰਤਰਰਾਸ਼ਟਰੀ ਨੀਤੀ ਵਿਭਾਗ ਦੇ ਪਹਿਲੇ ਸਹਾਇਕ ਸਕੱਤਰ ਬਰਨਾਰਡ ਫਿਲਿਪ ਨੇ ਕੀਤੀ। ਦੋਵਾਂ ਧਿਰਾਂ ਨੇ ਦੋਵੇਂ ਪਾਸੇ ਦੇ ਰੱਖਿਆ ਸਹਿਯੋਗ ਵਿੱਚ ਨਿਰੰਤਰ ਪ੍ਰਗਤੀ ਦਾ ਸਵਾਗਤ ਕੀਤਾ ਹੈ, ਜਿਸ ਵਿੱਚ ਰੱਖਿਆ ਅਭਿਆਸਾਂ ਅਤੇ ਆਦਾਨ-ਪ੍ਰਦਾਨ ਦੀ ਵਧਦੀ ਬਾਰੰਬਾਰਤਾ ਅਤੇ ਜਟਿਲਤਾ ਸ਼ਾਮਿਲ ਹੈ। ਇਸ ਵਿੱਚ ਪਹਿਲੀ ਵਾਰ ਕੀਤੀਆਂ ਪ੍ਰਾਪਤੀਆਂ, ਮੁੱਖ ਸਮਝੌਤਿਆਂ ਨੂੰ ਉੱਤਮ ਰੂਪ ਦੇਣਾ ਅਤੇ ਇੱਕ ਦੂਜੇ ਦੀਆਂ ਪ੍ਰਮੁੱਖ ਰੱਖਿਆ ਵਪਾਰ ਪ੍ਰਦਰਸ਼ਨੀਆਂ ਵਿੱਚ ਭਾਗੀਦਾਰੀ ਕਰਨਾ ਸ਼ਾਮਿਲ ਸੀ। ਵਿਚਾਰ ਵਟਾਂਦਰੇ ਵਿੱਚ ਸਮੁੰਦਰੀ ਖੇਤਰ ਜਾਗਰੂਕਤਾ, ਆਪਸੀ ਜਾਣਕਾਰੀ ਸਾਂਝੀ ਕਰਨਾ, ਉਦਯੋਗ ਅਤੇ ਵਿਗਿਆਨ ਤੇ ਤਕਨਾਲੋਜੀ ਸਹਿਯੋਗ ਤੇ ਇੱਕ ਦੂਜੇ ਦੇ ਖੇਤਰਾਂ ਤੋਂ ਤਾਇਨਾਤੀਆਂ ਸਮੇਤ ਅਭਿਆਸਾਂ ਅਤੇ ਆਦਾਨ-ਪ੍ਰਦਾਨ ਸਮੇਤ ਸਹਿਯੋਗ ਤਰਜੀਹਾਂ ਤੇ ਕੇਂਦਰਿਤ ਸਨ।
ਦੋਵੇਂ ਧਿਰਾਂ ਨੇ ਆਪਸੀ ਹਿੱਤਾਂ ਦੇ ਖੇਤਰੀ ਅਤੇ ਵਿਸ਼ਵ ਵਿਆਪੀ ਮੁੱਦਿਆਂ ਤੇ ਵੀ ਵਿਚਾਰ ਦਾ ਆਦਾਨ-ਪ੍ਰਦਾਨ ਕੀਤਾ ਹੈ। ਭਾਰਤ ਅਤੇ ਆਸਟ੍ਰੇਲੀਆ ਇੱਕ ਸ਼ਾਂਤੀਪੂਰਨ, ਸਥਿਰ ਅਤੇ ਖੁਸ਼ਹਾਲ ਹਿੰਦ ਪ੍ਰਸ਼ਾਂਤ ਖੇਤਰ ਨੂੰ ਉਤਸ਼ਾਹਿਤ ਕਰਨ ਲਈ ਇਕੱਠੇ ਕੰਮ ਕਰਨ ਲਈ ਵਚਨਬੱਧ ਨੇ। ਦੋਵੇਂ ਧਿਰਾਂ ਦੋ ਹਜ਼ਾਰ ਪੱਚੀ ਵਿੱਚ ਆਸਟ੍ਰੇਲੀਆ ਵਿੱਚ ਹੋਣ ਵਾਲੀ ਅਗਲੀ ਦੋ ਜਮ੍ਹਾਂ ਦੋ ਮੰਤਰੀ ਪੱਧਰੀ ਗੱਲਬਾਤ ਲਈ ਤਰਜੀਹਾਂ ਅਤੇ ਤਿਆਰੀਆਂ ਤੇ ਸਹਿਮਤ ਹੋਈਆਂ ਨੇ। ਉਹਨਾਂ ਨੇ ਦੋਵਾਂ ਦੇਸ਼ਾਂ ਵਿਚਕਾਰ ਰੱਖਿਆ ਅਤੇ ਸੁਰੱਖਿਆ ਸਹਿਯੋਗ ਦੇ ਇੱਕ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਨੂੰ ਤਿਆਰ ਕਰਨ ਤੇ ਕੰਮ ਕਰਨ ਦੀ ਆਪਣੀ ਵਚਨਬੱਧਤਾ ਨੂੰ ਦੁਹਰਾਇਆ, ਜਿਵੇਂ ਕਿ ਦੋਵਾਂ ਪ੍ਰਧਾਨ ਮੰਤਰੀਆਂ ਨੇ ਕਲਪਨਾ ਕੀਤੀ ਸੀ, ਤਾਂ ਜੋ ਸਮੂਹਿਕ ਤਾਕਤ ਵਧਾਈ ਜਾ ਸਕੇ, ਦੋਵਾਂ ਦੇਸ਼ਾਂ ਦੀ ਸੁਰੱਖਿਆ ਵਿੱਚ ਯੋਗਦਾਨ ਪਾਇਆ ਜਾ ਸਕੇ ਅਤੇ ਖੇਤਰੀ ਸ਼ਾਂਤੀ ਅਤੇ ਸੁਰੱਖਿਆ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਜਾ ਸਕੇ। ਦੋਵਾਂ ਦੇਸ਼ਾਂ ਨੇ ਰੱਖਿਆ ਉਦਯੋਗ ਸਹਿਯੋਗ ਦੀਆਂ ਸੰਭਾਵਨਾ ਦੀ ਵੀ ਪੜਚੋਲ ਕੀਤੀ ਹੈ। ਉਹਨਾਂ ਨੇ ਦੋਵਾਂ ਪਾਸਿਆਂ ਦੀ ਸੰਬੰਧਿਤ ਏਜੰਸੀਆਂ ਨੂੰ ਰੱਖਿਆ, ਵਿਗਿਆਨ, ਟੈਕਨੋਲੋਜੀ ਸਹਿਯੋਗ ਦੇ ਖੇਤਰ ਵਿੱਚ ਸਹਿਯੋਗ ਨੂੰ ਤੇਜ਼ ਕਰਨ ਦਾ ਸੱਦਾ ਦਿੱਤਾ। ਉਹ ਸਮੁੰਦਰੀ, ਜ਼ਮੀਨੀ ਅਤੇ ਹਵਾਈ ਖੇਤਰਾਂ ਵਿੱਚ ਸਹਿਯੋਗ ਅਤੇ ਅੰਤਰ ਕਾਰਜਸ਼ੀਲਤਾ ਨੂੰ ਹੋਰ ਡੂੰਘਾ ਕਰਨ ਤੇ ਵੀ ਸਹਿਮਤ ਹੋਏ ਨੇ, ਜਿਸ ਵਿੱਚ ਬਹੁਪੱਖੀ ਭਾਈਵਾਲਾਂ ਨਾਲ ਕੰਮ ਕਰਨਾ ਸ਼ਾਮਿਲ ਹੈ। ਇੰਡੀਅਨ ਪ੍ਰੀਮੀਅਰ ਲੀਗ ਦੇ ਅਠਾਰ੍ਹਵੇਂ ਸੀਜ਼ਨ ਦੀ ਸ਼ੁਰੂਆਤ ਵਿੱਚ ਕੁਝ ਹੀ ਦਿਨ ਬਾਕੀ ਨੇ। ਇਸ ਮੈਗਾ ਟੀ ਟਵੰਟੀ ਲੀਗ ਦਾ ਇਹ ਸੀਜ਼ਨ ਬਾਈ ਮਾਰਚ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਲਈ ਜ਼ਬਰਦਸਤ ਕਰੇਜ਼ ਹੈ। ਆਈ ਪੀ ਐਲ ਦੋ ਹਜ਼ਾਰ ਪੱਚੀ ਬਾਰੇ ਉਤਸ਼ਾਹ ਦੇ ਵਿਚਕਾਰ ਸਾਬਕਾ ਆਸਟ੍ਰੇਲੀਆਈ ਵਿਕਟਕੀਪਰ ਬੱਲੇਬਾਜ਼ ਐਡਮ ਗਿਲਕ੍ਰਿਸਟ ਨੇ ਇਸ ਟੀ ਟਵੰਟੀ ਲੀਗ ਦੇ ਇਤਿਹਾਸ ਵਿੱਚ ਸਭ ਤੋਂ ਵਧੀਆ ਪਲੇਇੰਗ ਗਿਆਰਾਂ ਦੀ ਚੋਣ ਕੀਤੀ ਹੈ। ਇਸ ਸਾਬਕਾ ਆਸਟ੍ਰੇਲੀਆਈ ਖਿਡਾਰੀ ਨੇ, ਜਿਸ ਨੇ ਦੋ ਹਜ਼ਾਰ ਨੌਂ ਵਿੱਚ ਡੈਕਨ ਚਾਰਜਰਸ ਨੂੰ ਆਈ ਪੀ ਐਲ ਖਿਤਾਬ ਦਿਵਾਇਆ ਸੀ, ਨੇ ਆਲ ਟਾਈਮ ਬੈਸਟ ਪਲੇਇੰਗ ਗਿਆਰਾਂ ਦੀ ਚੋਣ ਕੀਤੀ, ਜਿਸ ਵਿੱਚ ਉਸਨੇ ਕਿਸੇ ਵੀ ਆਸਟ੍ਰੇਲੀਆਈ ਖਿਡਾਰੀ ਨੂੰ ਮੌਕਾ ਨਹੀਂ ਦਿੱਤਾ, ਜਦੋਂ ਕਿ ਉਸਨੇ ਆਲ ਟਾਈਮ ਗ੍ਰੇਟ ਗਿਆਰਾਂ ਵਿੱਚ ਸੱਤ ਭਾਰਤੀ ਖਿਡਾਰੀਆਂ ਨੂੰ ਜਗ੍ਹਾ ਦਿੱਤੀ ਹੈ। ਨਾਲ ਹੀ ਇੱਕ ਖਿਡਾਰੀ ਨੂੰ ਬਾਰ੍ਹਵੇਂ ਖਿਡਾਰੀ ਵਜੋਂ ਚੁਣਿਆ ਗਿਆ ਹੈ। ਐਡਮ ਗਿਲਕ੍ਰਿਸਟ ਦੁਆਰਾ ਚੁਣੀ ਗਈ ਟੀਮ ਵਿੱਚ, ਜਿਸ ਨੇ ਕ੍ਰਿਸ ਗੇਲ ਅਤੇ ਰੋਹਿਤ ਸ਼ਰਮਾ ਨੂੰ ਓਪਨਰ ਵਜੋਂ ਚੁਣਿਆ ਹੈ। ਇਹਨਾਂ ਦੋ ਦਿੱਗਜਾਂ ਤੋਂ ਇਲਾਵਾ ਵਿਰਾਟ ਕੋਹਲੀ, ਜਿਸ ਨੂੰ ਤੀਸਰੇ ਨੰਬਰ ਤੇ ਪਸੰਦੀਦਾ ਪਸੰਦ ਮੰਨਿਆ ਜਾਂਦਾ ਹੈ, ਨੂੰ ਐਡਮ ਗਿਲਕ੍ਰਿਸਟ ਦੀ ਟੀਮ ਵਿੱਚ ਸ਼ਾਮਿਲ ਕੀਤਾ ਗਿਆ। ਇਸ ਤੋਂ ਬਾਅਦ ਮਿਸਟਰ ਆਈ ਪੀ ਐਲ ਸੁਰੇਸ਼ ਰੈਨਾ ਇਸ ਟੀਮ ਵਿੱਚ ਜਗ੍ਹਾ ਬਣਾਉਣ ਵਿੱਚ ਸਫਲ ਰਹੇ, ਜਦੋਂ ਕਿ ਦੱਖਣੀ ਅਫਰੀਕਾ ਦੇ ਸਾਬਕਾ ਦਿੱਗਜ ਏ ਬੀ ਡਿਵਿਲੀਅਰਸ ਨੂੰ ਪੰਜਵੇਂ ਨੰਬਰ ਤੇ ਰੱਖਿਆ ਗਿਆ। ਇਸ ਸਾਬਕਾ ਆਸਟ੍ਰੇਲੀਆਈ ਖਿਡਾਰੀ ਨੇ ਮਹਿੰਦਰ ਸਿੰਘ ਧੋਨੀ ਨੂੰ ਟੀਮ ਵਿੱਚ ਛੇਵੇਂ ਨੰਬਰ ਤੇ ਰੱਖਿਆ ਹੈ ਅਤੇ ਉਸ ਨੂੰ ਵਿਕਟ ਕੀਪਰ ਦੀ ਆਪਣੀ ਪਸੰਦ ਦੱਸਿਆ ਹੈ। ਉਸ ਤੋਂ ਬਾਅਦ ਰਵਿੰਦਰ ਜਡੇਜਾ ਅਤੇ ਡਵੇਨ ਬਰਾਵੋ ਵਰਗੇ ਆਲਰਾਊਂਡਰਾਂ ਨੂੰ ਮੌਕਾ ਦਿੱਤਾ ਗਿਆ ਹੈ, ਜਦੋਂ ਕਿ ਯੁਜਵੇਂਦਰ ਚਾਹਲ ਨੂੰ ਦੂਜੇ ਸਪਿਨ ਗੇਂਦਬਾਜ਼ ਵਜੋਂ ਸ਼ਾਮਿਲ ਕੀਤਾ ਗਿਆ। ਗਿਲਕ੍ਰਿਸਟ ਦੀ ਟੀਮ ਵਿੱਚ ਤੇਜ਼ ਗੇਂਦਬਾਜ਼ੀ ਹਮਲੇ ਦੀ ਜ਼ਿੰਮੇਵਾਰੀ ਸ਼੍ਰੀਲੰਕਾ ਦੇ ਸਾਬਕਾ ਤਜਰਬੇਕਾਰ ਤੇਜ਼ ਗੇਂਦਬਾਜ਼ ਲਸਿਤ ਮਲਿੰਗਾ ਅਤੇ ਭਾਰਤ ਦੇ ਸਟਾਰ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੂੰ ਦਿੱਤੀ ਗਈ ਹੈ, ਜਦੋਂ ਕਿ ਅਫਗਾਨਿਸਤਾਨ ਦੇ ਰਹੱਸਮਈ ਸਪਿਨ ਗੇਂਦਬਾਜ਼ ਰਾਸ਼ਿਦ ਖਾਨ ਨੂੰ ਬਾਰ੍ਹਵੇਂ ਖਿਡਾਰੀ ਵਜੋਂ ਸ਼ਾਮਿਲ ਕੀਤਾ ਗਿਆ ਹੈ।
ਇੱਕ ਹੋਰ ਸੰਗੀਤ ਉਤਸਵ ਨੇ ਇੱਕ ਵਿਰਾਮ ਦਾ ਐਲਾਨ ਕੀਤਾ ਹੈ। ਤਸਮਾਨੀਆ ਦੇ ਏ ਫੈਸਟੀਵਲ ਕਾਲਡ ਪਨਾਮਾ ਦੇ ਪ੍ਰਬੰਧਕਾਂ ਨੇ ਖੁਲਾਸਾ ਕੀਤਾ ਹੈ ਕਿ ਇਹ ਦੋ ਹਜ਼ਾਰ ਛੱਬੀ ਵਿੱਚ ਨਹੀਂ ਚੱਲੇਗਾ। ਇਹ ਤਿਉਹਾਰ, ਜੋ ਕਿ ਦੋ ਹਜ਼ਾਰ ਚੌਦਾਂ ਤੋਂ ਰਾਜ ਦੇ ਉੱਤਰ ਪੂਰਬ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਤੇ ਚੱਲਦਾ ਰਿਹਾ ਹੈ, ਦੋ ਹਜ਼ਾਰ ਛੱਬੀ ਵਿੱਚ ਇੱਕ ਸਾਲ ਦੀ ਬ੍ਰੇਕ ਲੈ ਰਿਹਾ ਹੈ। ਪ੍ਰਬੰਧਕਾਂ ਨੇ ਤਿਉਹਾਰ ਸਮਰਥਕਾਂ ਨੂੰ ਭੇਜੀ ਇੱਕ ਈਮੇਲ ਵਿੱਚ ਕਿਹਾ ਕਿ ਇਹ ਸਾਡੇ ਲਈ ਸਹੀ ਸਮਾਂ ਨਹੀਂ ਹੈ ਤੇ ਇਹ ਜ਼ਮੀਨ ਅਤੇ ਘਾਟੀ ਲਈ ਆਰਾਮ ਕਰਨ ਲਈ ਕੁਝ ਚੰਗਾ ਸਮਾਂ ਹੋਵੇਗਾ। ਇਹ ਭਾਈਚਾਰਾ ਇੱਕ ਖਾਸ ਭਾਈਚਾਰਾ ਹੈ ਤੇ ਅਸੀਂ ਆਉਣ ਵਾਲੇ ਸਾਲਾਂ ਵਿੱਚ ਜੋ ਸਾਡੇ ਲਈ ਵਾਕਈ ਅਰਥ ਰੱਖਦਾ ਹੈ, ਇਸ ਬਾਰੇ ਕੰਮ ਕਰਨ ਦੀ ਉਮੀਦ ਕਰਦੇ ਹਾਂ। ਅਸੀਂ ਤੁਹਾਡੇ ਸਮਰਥਨ ਦੀ ਕਦਰ ਕਰਦੇ ਹਾਂ। ਇਸ ਪ੍ਰੋਗਰਾਮ ਨੂੰ ਚਲਾਉਣਾ ਸਾਡੀ ਜ਼ਿੰਦਗੀ ਦਾ ਸਨਮਾਨ ਰਿਹਾ ਹੈ। ਧੰਨਵਾਦ। ਦੱਸ ਦਈਏ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਇੱਕ ਹਜ਼ਾਰ ਤੋਂ ਵੱਧ ਸੰਗੀਤ ਪ੍ਰੇਮੀਆਂ ਨੇ ਦੋ ਹਜ਼ਾਰ ਪੱਚੀ ਦੇ ਤਿਉਹਾਰ ਵਿੱਚ ਸ਼ਿਰਕਤ ਕੀਤੀ, ਜਿਸ ਦੀ ਤਾਰੀਫ ਅਮਰੀਕੀ ਸਿੰਥ ਪੌਪ ਜੋੜੀ ਮੈਗਡਾਲਨਾ ਬੇ ਨੇ ਕੀਤੀ ਸੀ। ਦੇਸ਼ ਭਰ ਵਿੱਚ ਕਈ ਸੰਗੀਤ ਤਿਉਹਾਰ, ਜਿਨ੍ਹਾਂ ਵਿੱਚ ਤਸਮਾਨੀਆ ਦੇ ਮੈਰੀਅਨ ਬੇ ਵਿੱਚ ਫਾਲਜ਼ ਫੈਸਟੀਵਲ ਵੀ ਸ਼ਾਮਲ ਹੈ, ਨੇ ਹਾਲ ਹੀ ਦੇ ਸਾਲਾਂ ਵਿੱਚ ਚੱਲਣਾ ਬੰਦ ਕਰ ਦਿੱਤਾ ਜਾਂ ਫਿਰ ਲੰਮੀਆਂ ਬ੍ਰੇਕਾਂ ਦਾ ਐਲਾਨ ਕਰ ਦਿੱਤਾ ਹੈ, ਕਿਉਂਕਿ ਪ੍ਰਬੰਧਕਾਂ ਲਈ ਬਰਾਬਰੀ 'ਚ ਪ੍ਰੋਗਰਾਮ ਕਰਨਾ ਤੇ ਲਗਾਤਾਰ ਪ੍ਰੋਗਰਾਮ ਕਰਨਾ ਔਖਾ ਹੁੰਦਾ ਜਾ ਰਿਹਾ ਹੈ। ਪ੍ਰਬੰਧਕਾਂ ਦਾ ਦਾਅਵਾ ਹੈ ਕਿ ਤਿਉਹਾਰ ਵਾਲੀ ਥਾਂ ਦੇ ਆਲੇ-ਦੁਆਲੇ ਦੇ ਜੰਗਲ, ਜਿਸ ਨੂੰ ਉਹ ਪਨਾਮਾ ਕਹਿੰਦੇ ਨੇ, ਉਸ ਦੀ ਲੱਕੜ ਦੀ ਕਟਾਈ ਲਈ ਨਿਸ਼ਾਨਬੱਧ ਕੀਤਾ ਗਿਆ ਹੈ ਅਤੇ ਇਸ ਨੂੰ ਰੋਕਣ ਲਈ ਇੱਕ ਜਨਤਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਤਸਮਾਨੀਆ ਸਰਕਾਰ ਨੇ ਚਾਲੀ ਹਜ਼ਾਰ ਹੈਕਟੇਅਰ ਤੱਕ ਦੇਸੀ ਜੰਗਲ ਨੂੰ ਲੱਕੜ ਦੀ ਕਟਾਈ ਲਈ ਉਪਲਬਧ ਕਰਵਾਉਣ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ। ਜੰਗਲਾਂ ਦੀ ਸਹੀ ਸਥਿਤੀ ਗੁਪਤ ਰੱਖੀ ਗਈ ਹੈ। ਸਰਕਾਰ ਅਤੇ ਸਸਟੇਨੇਬਲ ਟਿੰਬਰ ਤਸਮਾਨੀਆ ਨੇ ਅਜੇ ਤੱਕ ਕੋਈ ਸੰਕੇਤ ਨਹੀਂ ਦਿੱਤਾ ਕਿ ਉਹ ਤਿਉਹਾਰ ਵਾਲੀ ਥਾਂ ਦੇ ਨੇੜੇ ਦੇ ਖੇਤਰ ਵਿੱਚ ਲੱਕੜ ਕੱਟਣ ਬਾਰੇ ਵਿਚਾਰ ਕਰ ਰਹੇ ਹਨ ਜਾਂ ਨਹੀਂ। ਪ੍ਰਬੰਧਕਾਂ ਨੇ ਸਮਰਥਕਾਂ ਨੂੰ ਪਨਾਮਾ ਦੇ ਜੰਗਲਾਂ ਦੀ ਕਟਾਈ ਦਾ ਵਿਰੋਧ ਕਰਨ ਲਈ ਆਪਣੀ ਆਵਾਜ਼ ਦੀ ਵਰਤੋਂ ਕਰਨ ਦੀ ਅਪੀਲ ਕੀਤੀ ਹੈ। ਹਾਲ ਦੀ ਘੜੀ Australia News Bulletin ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।